ਮਾਂ ਬੋਲੀ NEWS ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਿਤੇਸ਼ ਜੋਲੀ। ਗੱਲ ਕਰਾਂਗੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਤੇਂਦੂਆ ਦੇ ਕਹਿਰ ਹੈ, ਉਹ ਥੰਮਣ ਦਾ ਨਾਮ ਨਹੀਂ ਲੈ ਰਿਹਾ। ਤੇਂਦੂਏ ਦੇ ਕਹਿਰ ਨੂੰ ਲੈ ਕੇ ਵੱਖ-ਵੱਖ ਵੀਡੀਓ ਨੇ ਜੋ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ। ਅੱਜ ਪਹੁੰਚੇ ਹਾਂ ਪਟਿਆਲਾ ਦੇ ਪਿੰਡ ਆਸੇ ਮਾਜਰਾ ਵਿਖੇ, ਜਿੱਥੇ ਕਿ ਬੀਤੇ ਇੱਕ ਦੋ ਦਿਨ ਪਹਿਲਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਦਰਖਤ ਦੇ ਉੱਪਰ ਹੈ ਜੋ ਤੇਂਦੂਆ ਬੈਠਾ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਆਸੇ ਮਾਜਰਾ ਦੇ ਵਿੱਚ ਮੌਜੂਦ ਹਾਂ, ਜਿੱਥੇ ਦੀ ਕਿ ਵੀਡੀਓ ਵਾਇਰਲ ਬੀਤੇ ਕੁਝ ਦਿਨ ਪਹਿਲਾਂ ਹੋਈ ਸੀ, ਜਿਸ ਦੇ ਵਿੱਚ ਕਿ ਦਰਖਤ ਦੇ ਉੱਪਰ ਤੇਂਦੂਆ ਬੈਠਿਆ ਹੋਇਆ ਸੀ। ਉਸ ਦੇ ਨਾਲ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਪਰਿਵਾਰ ਦੇ ਵਿੱਚ ਚੱਲਦੇ ਹਾਂ ਤੇ ਗੱਲਬਾਤ ਕਰਦੇ ਹਾਂ ਕਿ ਕੀ ਹੈ ਸਾਰਾ ਮਾਮਲਾ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਾਪੂ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਜੀ ਸਿੰਘ ਹੈ ਜੀ।
ਮਲਕੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ ਜ਼ਿਲ੍ਹੇ ਦੇ ਵਿੱਚ ਤੇਂਦੂਏ ਦਾ ਕਹਿਰ ਸਾਹਮਣੇ ਆਉਣ ਨੂੰ ਦੇਖਿਆ ਜਾਂਦਾ ਹੈ? ਬੀਤੇ ਕੁਝ ਦਿਨ ਪਹਿਲਾਂ ਹੀ ਵੀਡੀਓ ਵਾਇਰਲ ਹੁੰਦੀ ਹੈ।
ਵੀਡੀਓ ਤਾਂ ਬਹੁਤ ਦੇਖਿਆ ਨੇ ਪਹਿਲਾਂ ਵੀ ਜੀ। ਹਾਂਜੀ, ਹੁਣ ਅਸੀਂ ਆਪਣੇ ਅੱਖੀਂ ਦੇਖਿਆ ਖੁਦ ਆਪਣੇ ਫਾਰਮ ਹਾਊਸ ਤੇ ਜੀ। ਹਾਂਜੀ,
ਕੀ ਕੰਮ ਕੀ ਕੰਮ ਕਰ ਰਹੇ ਸੀ ਜਦੋਂ ਇਹ ਤੇਂਦੂਆ ਦਰਖਤ ਤੇ ਬੈਠਾ ਸੀ?
ਇੱਥੇ ਹੀ ਬੈਠਾ ਸੀ, ਮੈਂ ਇਸੇ ਜਗ੍ਹਾ ਤੇ ਬੈਠਾ ਤਾ ਜੀ, ਤੇ ਉੱਥੇ ਬੈ- ਲੜਕਾ ਘਰ ਵਾਲੀ ਬੈਠੇ ਤੇ ਉੱਥੇ ਘਰ ਵਾਲੀ ਬੈਠੇ ਨੇ ਦੇਖਿਆ ਜੀ। ਹਾਂ ਜੀ, ਸਾਹਮਣੇ ਇੱਥੋਂ ਮੈਂ ਬਿਲਕੁਲ ਦੇਖਦਾ, ਇੱਥੋਂ ਹੀ ਫੜ ਕੇ ਵੀਡੀਓ ਬਣੀ ਹੋਈ ਹੈ ਇਸ ਜਗ੍ਹਾ ਤੋਂ।
ਤੁਸੀਂ ਡੰਗਰ ਆਪਣੇ ਘਰ ਦੇ ਵਿੱਚ ਡੰਗਰ ਬੱਚੇ ਵੀ ਰੱਖੇ ਨੇ, ਉਹਨਾਂ ਨੂੰ ਕੋਈ ਕਿਸੇ ਵਗੈਰਾ ਦਾ ਨੁਕਸਾਨ ਤਾਂ ਨਹੀਂ ਪਹੁੰਚਾਇਆ ਤੇਂਦੂਏ ਵੱਲੋਂ?
ਹਾਂਜੀ ਹਾਂ, ਕੋਈ ਨੁਕਸਾਨ ਨਹੀਂ ਹੈ, ਨੁਕਸਾਨ ਕੋਈ ਨਹੀਂ ਪਹੁੰਚਾਇਆ ਜੀ। ਉਸ ਟਾਈਮ ਉਹ ਛਾਲ ਮਾਰ ਕੇ ਲੰਘ ਗਏ ਬਾਹਰ। ਹਾਂਜੀ।
ਜੇਕਰ ਗੱਲ ਕੀਤੀ ਜਾਵੇ ਤਾਂ ਦੇਖਿਆ ਜਾਂਦਾ ਅਕਸਰ ਤੇਂਦੂਏ ਵੱਲੋਂ ਕੁੱਤੇ ਜਾਂ ਕੁੱਤੇ ਵੱਲੋਂ ਕੁੱਤੇ ਨੂੰ ਜਾਂ ਡੰਗਰ ਬੱਚੇ ਨੂੰ ਨੁਕਸਾਨ ਪਹੁੰਚਾਇਆ ਜਾਂਦਾ। ਕੁੱਤਾ ਵੀ ਇੱਥੇ ਸੀ, ਕੋਈ ਨੁਕਸਾਨ ਪਹੁੰਚਾਇਆ ਗਿਆ ਜਾਂ ਕਿਵੇਂ?
ਨਹੀਂ ਜੀ ਨਹੀਂ, ਕੁੱਤਾ ਭੱਜ ਗਿਆ ਜੀ। ਕੁੱਤੇ ਦੇ ਮਗਰ ਪਿਆ ਜ਼ਰੂਰ ਹੈ ਜੀ, ਪਰ ਕੁੱਤਾ ਭੱਜ ਗਿਆ ਤੇ ਉਹ ਦੁਬਾਰਾ ਇੱਕ ਦੇ ਵਿੱਚ ਵੜ ਗਿਆ ਜੀ। ਹਾਂਜੀ।
ਪਰਿਵਾਰ ਦੇ ਵਿੱਚ ਕੌਣ-ਕੌਣ ਸੀ ਉਸ ਸਮੇਂ ਮੌਜੂਦ ਸੀ ਜਦੋਂ ਇਹ
ਤਿੰਨੇ ਮੈਂਬਰਾਂ ਸੀ, ਤਿੰਨੇ ਇਸੇ ਜਗ੍ਹਾ ਤੇ ਮੌਜੂਦ ਸੀ ਜੀ, ਬੇਟਾ ਤੇ ਘਰ ਵਾਲੀ ਤੇ ਮੈਂ ਜੀ। ਹਾਂਜੀ, ਬਸ।
ਇਹ ਵੀਡੀਓ ਕਿ ਤੁਹਾਡੇ ਵੱਲੋਂ ਬਣਾਈ ਗਈ?
ਬੇਟੇ ਨੇ ਬਣਾਈ ਹੈ, ਇੱਥੇ ਖੜ ਕੇ ਬਣਾਈ ਹੋਈ ਹੈ ਇਸ ਜਗ੍ਹਾ ਤੇ। ਹਾਂਜੀ, ਇੱਥੋਂ ਹੀ ਬਣੀ ਹੋਈ।
ਸੋ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਵੱਲੋਂ ਦੱਸਿਆ ਗਿਆ ਕਿ ਜਦੋਂ ਤੇਂਦੂਆ ਘਰ ਦੇ ਵਿੱਚ ਸੀ ਤਾਂ ਕਿਤੇ ਨਾ ਕਿਤੇ ਡਰ ਦਾ ਮਾਹੌਲ। ਹੋਰ ਨੌਜਵਾਨ ਵੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ
ਬਾਈ ਜੀ, ਕੀ ਕਹਿਣਾ ਚਾਹੋਗੇ ਜਦੋਂ ਤੇਂਦੂਆ ਆਇਆ, ਤੁਸੀਂ ਵੀਡੀਓ ਤੁਹਾਡੇ ਵੱਲੋਂ ਬਣਾਈ ਗਈ ਸੀ ਕਿਵੇਂ?
ਨਹੀਂ ਨਹੀਂ, ਬ- ਜਿਹੜਾ ਉਰੇ ਮੁੰਡਾ ਫਾਰਮ 'ਚ ਰਹਿੰਦਾ ਉਹਨੇ ਬਣਾਈ ਦੀ ਵੀਰੇ ਵੀਡੀਓ। ਹਾਂਜੀ ਹਾਂ, ਮੈਂ ਦੇਖੀ ਸੀਗੀ ਵੀਡੀਓ ਵੀ, ਮੈਂ ਉਰੋਂ ਲੰਘਿਆ ਵੀ ਆ, ਉੱਥੇ ਇੱਕ ਠੇਕੇ ਲਵੇ ਮੁੰਡਾ ਖੜਾ ਸੀਗਾ, ਡਰਿਆ ਵੀ, ਕਹਿੰਦਾ ਯਾਰ ਵੀ ਮੈਂ ਆਪ ਦੇਖਿਆ ਖੁਦ, ਕਹਿੰਦਾ ਵੀ ਮੈਨੂੰ ਤਾਂ ਲੈ ਚੱਲ। ਮੈਂ ਉਹਨੂੰ ਬਿਠਾ ਕੇ ਲੈ ਕੇ ਗਿਆ ਤੇ ਉਸ ਤੋਂ ਬਾਅਦ ਅਸੀਂ ਵੀਡੀਓ ਦੇਖੀ ਆ। ਹਾਂਜੀ।
ਤੇ ਤੁਸੀਂ ਕਿੱਥੇ ਰਹਿੰਦੇ ਹੋ ਇੱਥੇ?
ਅਸੀਂ ਆਪਣੀ ਚੱਕੀ ਆਸੇ ਮਾਜਰੇ ਜੀ, ਪਿੰਡ 'ਚ ਜੀ। ਹਾਂ।
ਜੇਕਰ ਗੱਲਬਾਤ ਕੀਤੀ ਜਾਵੇ ਤੇਂਦੂਏ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਿੰਡ ਵਿੱਚ ਵੀ ਖਾਸ ਖਾਸ ਪਿੰਡ ਦੇ ਵਿੱਚ ਖਾਸੀ ਜਗ੍ਹਾ ਸਹਿਮ ਦਾ ਮਾਹੌਲ ਦੇਖਣ ਨੂੰ ਬਣਿਆ, ਤੇ ਜੇਕਰ ਗੱਲ ਕੀਤੀ ਜਾਵੇ ਤੇਂਦੂਏ ਵੱਲੋਂ ਹੋਵੇ ਜਾਂ ਕੁੱਤਾ ਹੋਵੇ ਕੋਈ ਨੁਕਸਾਨ ਪਹੁੰਚਾਇਆ ਜਾਂਦਾ, ਉਹਦੀਆਂ ਕੋਈ ਪੈੜਾਂ ਵਗੈਰਾ ਮਿਲੀਆਂ ਨੇ ਕਿਵੇਂ?
ਹਾਂਜੀ ਹਾਂਜੀ। ਪੈੜਾ ਇੱਕ ਕਹਿੰਦੇ ਨੇ ਜੀ ਉੱਥੇ ਦੇਖ ਦਿਖਾਉਂਦੇ ਆ ਤੁਹਾਨੂੰ। ਹਾਂ ਵੀ ਦੇਖਦੇ ਆ ਜੀ ਜਾ ਕੇ, ਤੇ
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਹਾਲਾਂਕਿ ਜਿਸ ਘਰ ਦੇ ਵਿੱਚੋਂ ਵੀਡੀਓ ਵਾਇਰਲ ਹੋਈ ਸੀ ਤਾਂ ਉਸਦੇ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਗਈ, ਤਾਂ ਉਹਨਾਂ ਵੱਲੋਂ ਵੀ ਇਹ ਦੱਸਿਆ ਗਿਆ ਕਿ ਰਾਤ ਦਾ ਸਮਾਂ ਸੀ ਤੇ ਜਦੋਂ ਅਸੀਂ ਘਰ ਤੋਂ ਬਾਹਰ ਆਉਂਦੇ ਹਾਂ ਤਾਂ ਦੇਖਦੇ ਹਾਂ ਕਿ ਦਰਖਤ ਦੇ ਉੱਪਰ ਤੇਂਦੂਆ ਬੈਠਾ ਹੋਇਆ ਸੀ, ਤਾਂ ਉਸ ਸਮੇਂ ਉਹਨਾਂ ਨੇ ਵੀਡੀਓ ਹੈ ਜੋ ਬਣਾ ਕੇ ਵਾਇਰਲ ਕੀਤੀ ਗਈ। ਸੋ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਵੀ ਹੋਈਆਂ, ਜੋ ਇੱਥੋਂ ਦੇ ਨੌਜਵਾਨ ਪਿੰਡ ਵਾਸੀਆਂ ਵੱਲੋਂ ਦੱਸਿਆ ਗਿਆ। ਮਾਂ ਬੋਲੀ NEWS ਤੋਂ।